Hello, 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 hello.
ਪੂਰਾ ਇੰਟਰੋਡਕਸ਼ਨ ਦੇ ਦਿਓ।
ਮੇਰਾ ਨਾਮ ਜੀ ਡਾਕਟਰ ਦਵਿੰਦਰ ਸਿੰਘ ਲੱਦੜ। ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ 30 ਸਾਲ ਬਤੌਰ ਪ੍ਰੋਫੈਸਰ ਆਪਣੀ ਸਰਵਿਸ ਨਿਭਾ ਕੇ ਹੁਣ ਸੇਵਾ ਮੁਕਤ ਹੋ ਕੇ ਤੇ ਅੱਜ ਕੱਲ੍ਹ ਮੈਂ ਇੱਥੇ ਬਰੈਂਪਟਨ ਵਿੱਚ ਆਇਆ ਹੋਇਆ ਹਾਂ ਜੀ। ਤੇ ਮੇਰਾ ਜਿਹੜਾ ਵਿਸ਼ਾ ਸੀਗਾ ਇਹ PhD ਵਿੱਚ, ਉਹ ਸੀਗਾ PhD ਇਨ ਐਜੂਕੇਸ਼ਨ, ਜਿਹਦੇ ਵਿੱਚ ਕਿ ਮੈਂ ਤਕਰੀਬਨ 1982 ਤੋਂ ਲੈ ਕੇ 2012 ਤੱਕ PAU ਵਿੱਚ ਨੌਕਰੀ ਕਰਦਾ ਰਿਹਾ। ਇੱਥੇ ਮੇਰਾ ਇੱਕ ਬਹੁਤ ਵਧੀਆ ਸਬੱਬ ਬਣਿਆ ਕਿ ਸਰਦਾਰ ਬਲਵੀਰ ਸਿੰਘ ਮੋਮੀ ਜੀ, ਜੋ ਕਿ ਇੱਕ ਬਹੁਤ ਸੁਘੜ, ਸਿਆਣੇ ਤੇ ਬਹੁਤ ਵਧੀਆ ਇਨਸਾਨ ਸੀਗੇ, ਉਹਨਾਂ ਨਾਲ ਮੇਰਾ ਵਾਸਤਾ ਹੋ ਗਿਆ, ਉਹਨਾਂ ਨਾਲ ਮੇਰੀ ਇੰਟਰੋਡਕਸ਼ਨ ਹੋ ਗਈ। ਮਿਸਟਰ ਬਲਰਾਜ ਸੀਗੇ ਜੀ ਇੱਥੇ, ਉਹ ਇੱਕ ਅਖਬਾਰ ਕੱਢਦੇ ਹੁੰਦੇ ਸੀ ਤੇ ਮੋਮੀ ਸਾਹਿਬ ਉਹਦੇ 'ਚ ਦੋ ਤਿੰਨ ਕਾਲਮ ਪੱਕੇ ਹੁੰਦੇ ਸੀ ਇਹਨਾਂ ਦੇ। ਤੇ ਮੈਨੂੰ ਸ਼ੁਰੂ ਤੋਂ ਹੀ, ਜਿਵੇਂ ਦੱਸਿਆ, ਟੀਚਿੰਗ ਵਿੱਚ ਰਿਹਾ, ਪੜ੍ਹਨ ਦਾ ਬੜਾ ਸ਼ੌਂਕ ਸੀਗਾ, ਪੜ੍ਹਾਉਣ ਦਾ ਬੜਾ ਸ਼ੌਂਕ ਸੀਗਾ ਤੇ ਇੱਥੇ ਜਿੰਨੀਆਂ ਅਖਬਾਰਾਂ ਹੁੰਦੀਆਂ ਸੀ, ਮੈਂ ਸਾਰੀਆਂ ਚੰਗੀ ਤਰ੍ਹਾਂ ਪੜ੍ਹਦਾ ਹੁੰਦਾ ਸੀਗਾ। ਤੇ ਉਹਦੇ ਦੇ ਉੱਤੇ ਮੈਂ ਜੇ ਕਦੇ ਕੋਈ ਕ੍ਰਿਟੀਕਲ ਮੈਂ ਗੱਲ ਕਹਿਣੀ ਜਾਂ ਕੋਈ ਸਮੀਖਿਆ ਕਰਨੀ ਤੇ ਉਹ ਵੀ ਮੈਂ ਉਹਨਾਂ ਨੂੰ ਲਿਖ ਕੇ ਭੇਜਣੀ। ਕਈ ਵਾਰੀ ਉਹ ਛਾਪ ਦਿੰਦੇ ਸੀ, ਕਈ ਵਾਰੀ ਉਹਨਾਂ ਕੋਲ ਸਪੇਸ ਨਾ ਹੋਣ ਕਰਕੇ ਉਹ ਰਹਿ ਜਾਂਦੇ ਸੀ। ਮੋਮੀ ਸਾਹਿਬ ਨੂੰ ਮੈਂ ਜੇ ਬਹੁਤਾ ਨਹੀਂ ਤੇ ਹਫ਼ਤੇ 'ਚ ਇੱਕ ਵਾਰ ਜ਼ਰੂਰ ਮਿਲਦਾ ਹੁੰਦਾ ਸੀ। ਉਹਨਾਂ ਦੇ ਘਰ ਵੀ ਮਿਲਦਾ ਰਿਹਾ, ਉਹਨਾਂ ਨਾਲ ਚਾਹ ਵੀ ਪੀਂਦੇ ਰਹੇ ਹਾਂ, ਕੌਫੀ ਪੀਂਦੇ ਰਹੇ ਹਾਂ। ਬਹੁਤ ਹੀ ਇੱਕ ਦਿਆਨਦਾਰ ਤੇ ਇੱਕ ਬਹੁਤ ਸਰਲ ਸੁਭਾਅ ਵਾਲੇ ਬੰਦੇ ਸੀਗੇ। ਸਹਿਣ ਸ਼ਕਤੀ ਜਿਹੜੀ ਸੀ ਉਹਨਾਂ ਦੀ, ਮੈਂ ਅੱਜ ਤੱਕ ਇਹ ਮਿਸਾਲ ਜਗ੍ਹਾ ਜਗ੍ਹਾ ਦਿੰਦਾ ਹੈਗਾ ਮੈਂ। ਜਿਵੇਂ ਹਿਸਾਬ ਨਾਲ ਉਹਨਾਂ ਦੀ ਅੱਜ ਕੱਲ੍ਹ ਉਮਰ ਸੀਗੀ, ਉਹ ਮੈਨੂੰ ਇਹ ਕਦੀ ਨਹੀਂ ਸੀ ਲੱਗੇ ਕਿ ਉਹ ਬੁਢੇਪੇ ਵਿੱਚ ਪੈਰ ਧਰ ਗਏ ਹਨ ਜਾਂ ਉਹਨਾਂ ਦੀ ਕੋਈ ਐਸੀ ਗੱਲਬਾਤ ਹੋਵੇ ਜਿਹੜੀ ਕਿ ਆਮ ਬੰਦੇ ਦੀ ਸਮਝ ਵਿੱਚ ਨਾ ਆਉਂਦੀ ਹੋਵੇ। ਬਿਲਕੁਲ ਸਰਲ ਤੇ ਸਿੱਧੀ ਸੁਭਾਅ 'ਚ ਗੱਲ ਕਰਦੇ ਹੁੰਦੇ ਸੀਗੇ ਤੇ ਇਹ ਗੱਲ ਦੇਖ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਸੀਗੀ ਕਿ ਉਹ ਇਹ ਜਿੱਦਾਂ ਕਹਿੰਦੇ ਵੀ ਕਿਸੇ ਦੇ ਮੂੰਹ ਦੇ ਉੱਤੇ ਉਹ ਜਿਹੜੀ ਗੱਲ ਕਰਨੀ ਉਹੀ ਕਰ ਦੇਣੀ, ਉਹਨਾਂ ਨੇ ਕਦੀ ਪਿੱਠ 'ਤੇ ਗੱਲ ਨਹੀਂ ਕੀਤੀ ਸੀ। ਉਹਨਾਂ ਦੇ ਬੜੇ ਫੋਲੋਅਰ ਸੀਗੇ ਇੱਥੇ, ਬਹੁਤ ਬੰਦੇ ਐਸੇ ਸੀ ਜਿਹਨੂੰ ਮੈਂ ਉਹਨਾਂ ਦਾ ਨਾਂ ਲੈਂਦਾ ਸੀਗਾ, ਉਹ ਕਹਿੰਦੇ ਹਾਂ ਮੈਂ ਜਾਣਦਾ, ਮੈਂ ਮਿਲਿਆ ਹੋਇਆ। ਸੋ ਮੇਰਾ ਇਹ ਬਹੁਤ ਹੀ ਇੱਕ ਸੁਭਾਗ ਸੀਗਾ ਕਿ ਮੇਰੇ ਉਹਨਾਂ ਨਾਲ ਇਹ 3-4 ਸਾਲ, 5 ਸਾਲ ਚੰਗੇ ਲੰਘੇ ਹੈਗੇ ਆ। ਤਕਰੀਬਨ ਪਿਛਲੇ 10 ਸਾਲ ਤੋਂ ਮੈਂ ਉਹਨਾਂ ਨੂੰ ਜਾਣਦਾ ਸੀਗਾ ਤੇ ਉਹਨਾਂ ਕੋਲ ਮੈਂ ਜਾ ਕੇ ਥੋੜ੍ਹਾ ਬਹੁਤਾ ਮੈਨੂੰ ਲਿਖਣ ਦਾ ਵੀ ਸ਼ੌਕ ਹੈਗਾ ਤੇ ਉਹਨਾਂ ਕੋਲ ਜਾ ਕੇ ਮੈਂ ਕਈ ਵਾਰੀ ਡਿਸਕਸ ਕਰਦਾ ਹੁੰਦਾ ਸੀ। ਮੈਂ ਕਦੀ ਕੋਈ ਬਹੁਤੀ ਕਵਿਤਾਵਾਂ ਜਾਂ ਕਹਾਣੀਆਂ ਲਿਖਦਾ ਨਹੀਂ ਰਿਹਾ, ਪਰ ਮੇਰਾ ਸ਼ੌਕ ਹੋਣ ਕਰਕੇ ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਹੁੰਦਾ ਸੀਗਾ, ਉਹਨਾਂ ਤੋਂ ਮੈਂ ਇਹ ਸਿੱਖਿਆ ਲੈ ਕੇ ਆਉਂਦਾ ਹੁੰਦਾ ਸੀਗਾ ਤੇ ਉਹ ਆ ਕੇ ਘਰ ਮੈਂ ਫਿਰ ਟਰਾਈ ਕਰਨੀ ਤੇ ਮੈਂ ਬੜੇ ਖੁਸ਼ ਹੋਣਾ। ਫਿਰ ਮੈਂ ਜਾ ਕੇ ਹਫ਼ਤੇ ਬਾਅਦ ਜਾਂ ਕਿਤੇ 15 ਦਿਨ ਬਾਅਦ ਅਸੀਂ ਮਿਲਣਾ ਤੇ ਕੌਫੀ ਪੀਣੀ। ਕਦੀ ਮੈਂ ਉਹਨਾਂ ਨੂੰ ਬਾਹਰ ਲੈ ਜਾਣਾ, ਕੋਈ ਡਰਾਈਵ ਘੱਟ ਕਰਦੇ ਹੁੰਦੇ ਸੀਗੇ ਤੇ ਉਹਨਾਂ ਨੇ ਕਹਿਣਾ ਵੀ ਤੂੰ ਕਾਰ 'ਤੇ ਆ ਜਾ, ਆਪਾਂ ਚਲੋ ਬਾਹਰ ਕੌਫੀ ਪੀ ਕੇ ਆਉਂਦੇ ਹਾਂ। ਤੇ ਉੱਥੇ ਜਾ ਕੇ ਅਸੀਂ ਗੱਲਾਂ ਬਾਤਾਂ ਜਦੋਂ ਕਰਨੀਆਂ, ਇਤਿਹਾਸ ਬਾਰੇ ਗੱਲ ਕਰਨੀ ਆ, ਪੰਜਾਬੀ ਬਾਰੇ ਗੱਲ ਕਰਨੀ ਆ, ਪੰਜਾਬੀਅਤ ਬਾਰੇ ਗੱਲ ਕਰਨੀ ਆ, ਆਪਣੀ ਸੱਭਿਅਤਾ ਬਾਰੇ ਗੱਲ ਕਰਨੀ ਆ ਤੇ ਆਲੇ ਦੁਆਲੇ ਸਾਡੇ ਜ਼ਿੰਦਗੀ 'ਚ ਕੀ ਹੋ ਰਿਹਾ, ਇਹਦੇ ਬਾਰੇ ਅਸੀਂ ਦੋਨੇ ਬਹੁਤ ਡਿਸਕਸ ਕਰਦੇ ਹੁੰਦੇ ਸੀਗੇ। ਤੇ ਉਹ ਜਿਵੇਂ ਤੁਹਾਨੂੰ ਦੱਸਿਆ ਕਿ ਬਲਰਾਜ ਦਿਓਲ ਜਿਹੜੇ ਸੀਗੇ, ਉਹ ਵੀ ਆਮ ਤੌਰ 'ਤੇ ਸਾਡੇ ਨਾਲ ਹੀ ਹੁੰਦੇ ਸੀਗੇ। ਹੁਣ ਕੁਛ ਅੱਜ ਕੱਲ੍ਹ ਸਿਹਤ ਨਾ ਠੀਕ ਹੋਣ ਕਰਕੇ ਅਖਬਾਰ ਉਹਨਾਂ ਦੀ ਬੰਦ ਹੋ ਗਈ ਹੈਗੀ ਆ, ਪਰ ਇਹਨਾਂ ਨੂੰ ਇਹ ਮੈਂ ਇੱਕ ਦੋ ਵਾਰੀ ਪਟਿਆਲੇ ਵੀ ਗਏ ਹਾਂ ਅਸੀਂ, ਉੱਥੇ ਇੱਕ ਦੋ ਕਾਨਫਰੰਸ ਇਕੱਠੀਆਂ ਅਟੈਂਡ ਕੀਤੀਆਂ, ਚੰਡੀਗੜ੍ਹ ਵੀ ਅਸੀਂ ਇਕੱਠੇ ਹੋਏ ਹਾਂ।
ਸੋ ਮੈਨੂੰ ਆ ਪਿਛਲੇ ਦਿਨਾਂ ਵਿੱਚ ਜਦੋਂ ਪਤਾ ਲੱਗਾ ਕਿ ਉਹ ਸੁਰਗਵਾਸ ਹੋ ਗਏ ਨੇ, ਬਹੁਤ ਦੁੱਖ ਹੋਇਆ। ਮਨ ਨੂੰ ਮਸੀਂ ਸਮਝਾਇਆ, ਪਰ ਜੋ ਕਹਿੰਦੇ ਜੇ ਤੇਰਾ ਭਾਣਾ ਮੀਠਾ ਲਾਗੇ, ਜੋ ਉੱਪਰੋਂ ਹੁਕਮ ਆਇਆ ਉਹ ਹੁਕਮ ਤਾਂ ਅਸੀਂ ਮੰਨਣਾ ਹੀ ਆ। ਅਸੀਂ ਉੱਪਰ ਵਾਲੇ ਤੋਂ ਉੱਪਰ ਤਾਂ ਨਹੀਂ ਨਾ ਹੈਗੇ। ਤੋ ਇਸ ਕਰਕੇ ਮੈਨੂੰ ਇਸ ਗੱਲ ਦਾ ਦੁੱਖ ਜ਼ਰੂਰ ਹੈ, ਪਰ ਇੱਦਾਂ ਦੇ ਚੰਗੇ ਅਤੇ ਵਧੀਆ ਅਤੇ ਸੁਘੜ ਸਿਆਣੇ ਅਤੇ ਸੁਸ਼ੀਲ ਬੰਦੇ ਦੇ ਜਾਣ ਨਾਲ ਮੈਨੂੰ ਨਹੀਂ, ਮੇਰੇ ਖਿਆਲ ਜਿਹਨੇ ਵੀ ਉਹ ਗੱਲ ਸੁਣੀ ਆ, ਉਹਦੀ ਅੱਖਾਂ ਜ਼ਰੂਰ ਭਰ ਆਈਆਂ ਹੈਗੀਆਂ, ਅੱਖਾਂ ਨਮ ਹੋ ਗਈਆਂ ਹੈਗੀਆਂ। ਅਸੀਂ ਬੜੀ ਔਖੇ ਦਿਲ ਨਾਲ, ਭਰੇ ਦਿਲ ਨਾਲ ਅਤੇ ਬਹੁਤ ਜਿਹਦਾ ਸਾਡੇ ਦਿਲ 'ਤੇ ਭਾਰ ਹੋਵੇ, ਉਹਨਾਂ ਨੂੰ ਵਿਦਾ ਕੀਤਾ ਹੈਗਾ। ਅਤੇ ਮੇਰਾ ਖਿਆਲ ਤਾਂ ਇਹੀ ਆ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਉੱਥੇ ਜਗ੍ਹਾ ਦੇਵੇ ਅਤੇ ਉਹਨਾਂ ਦਾ ਜੋ ਵੀ ਇੱਥੇ ਕੀਤਾ ਕੰਮ ਸਾਰਾ ਹੈਗਾ, ਉਹਨੂੰ ਅਸੀਂ ਫੁੱਲ ਚੜ੍ਹਾਈਏ। ਉਹਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਜੋ ਅੱਜ ਤੱਕ ਉਹਨਾਂ ਨੇ ਲਿਖਿਆ ਹੈਗਾ, ਜੋ ਉਹ ਲਿਖਦੇ ਰਹੇ ਆ, ਜੋ ਉਹਨਾਂ ਦੇ ਵਿਚਾਰ ਸੀਗੇ, ਜੋ ਉਹਨਾਂ ਦੀ ਸਾਂਝਾਂ ਸਾਡੇ ਨਾਲ ਸੀਗੀਆਂ, ਉਹਨਾਂ ਨੂੰ ਅਸੀਂ ਪੂਰਾ ਸਿਰ ਧੜ ਦੀ ਬਾਜੀ ਲਾ ਕੇ ਉਹਨੂੰ ਕਾਮਯਾਬ ਕਰੀਏ ਅਤੇ ਆਪਣੇ ਦਿਲਾਂ ਵਿੱਚ ਰੱਖੀਏ ਅਤੇ ਪਰਮਾਤਮਾ ਅੱਗੇ ਫਾਈਨਲੀ ਇਹ ਅਰਦਾਸ ਕਰੀਏ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਸਤਿ ਸ੍ਰੀ ਅਕਾਲ ਜੀ।